ਜੀ। ਬਹੁਤ ਸੋਹਣੇ ਕਾਟਨ ਦੇ ਸੂਟ ਆਏ ਜੀ, ਡਿਫਰੈਂਟ ਸਟਾਈਲ ਦਾ ਪ੍ਰਿੰਟ ਹੋਏਗਾ, ਲਾਈਨਸ ਵਾਲੀਆਂ ਬਾਟਮ ਨੇ ਨਾਲ ਤੇ ਪ੍ਰਿੰਟਡ ਦੁਪੱਟਾ ਮਲਮਲ ਦਾ ਕਾਟਨ ਦਾ ਆਏਗਾ। ਇਹ ਮਸਲੀਨ ਕਾਟਨ ਦੇ ਸੂਟ ਹੋਣਗੇ ਜੀ, ਫਰੰਟ ਐਂਡ ਸਲੀਵਸ ਤੇ ਵਰਕ ਆਏਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਕਲਰਸ ਹੈਗੇ, ਸ਼ਿਪਿੰਗ ਫ੍ਰੀ ਆਏਗੀ। ਇਹ ਵੀ ਕਾਟਨ ਦੇ ਸੂਟ ਆ ਜੀ, ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਨੇ ਇਹ ਸੂਟ, ਬਹੁਤ ਜ਼ਿਆਦਾ ਸੋਹਣੇ। ਆਫ ਵਾਈਟ ਜਾਂ ਵਾਈਟ ਦੇ ਵਿੱਚ ਇਹ ਕਲਰਸ ਆਉਂਦੇ ਨੇ ਤੇ ਨਾਲ ਪਲੇਨ ਬਾਟਮ ਹੁੰਦੀ ਹੈ ਜੀ, ਮਲਮਲ ਦੇ ਕਾਟਨ ਦੇ ਦੁਪੱਟੇ ਹੁੰਦੇ ਨੇ। ਬਹੁਤ ਸੋਹਣਾ ਆਫਿਸ ਵੇਅਰ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਹੈ ਜੀ ਫੈਬਰਿਕ, ਪਰ ਮੀਟਰ ਦੇ ਅਕੋਰਡਿੰਗ ਮਿਲ ਜਾਂਦਾ ਇਹ ਫੈਬਰਿਕ। ਇਸ ਵਾਰ ਇਹਦੇ ਵਿੱਚ ਕੱਟ ਦੇਣਾ ਐਂਡ ਮਿਰਰ ਵਰਕ we add ਕੀਤਾ ਗਿਆ ਹੈ, ਇਹ ਵੀ ਤੁਸੀਂ ਲੈ ਸਕਦੇ ਹੋ। Party wear designer suit organza ਦੇ ਉੱਪਰ ਰੈਡੀ ਹੋਏ ਨੇ, ਵਿਦ ਦੁਪੱਟੇ ਤੇ ਵੀ ਵਰਕ ਆਏਗਾ। ਕਲਰਸ ਵੀ ਇਹਦੇ ਵਿੱਚ ਜਿੰਨੇ ਵੀ ਹੈਗੇ ਆਪਾਂ ਐਡ ਕਰ ਦਿੱਤੇ ਨੇ ਤੇ ਤੁਸੀਂ ਇਹ ਵੀ ਲੈ ਸਕਦੇ ਆਪਣੇ ਅਕੋਰਡਿੰਗ। ਐਂਡ ਇਹ ਹੈਗੀ ਜੀ ਸ਼ਿਮਰ ਸਿਲਕ। ਹਾਂਜੀ, ਸ਼ਿਮਰ ਸਿਲਕ ਹੈਗੀ, ਜਿਹਨੂੰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ। ਮਾਰਕੀਟ ਪ੍ਰਾਈਸ ਪੰਦਰਾਂ ਸੌ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਏ ਹੁਣ ਅਵੇਲੇਬਲ ਹੈਗੇ ਜੀ ਅੱਠ ਸੌ ਰੁਪਏ ਦੇ ਵਿੱਚ, ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਮੰਗਵਾ ਸਕਦੇ ਹੋ।